ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ।
ਕਬੀਰ ਕਸੌਟੀ ਰਾਮ ਕੀ, ਕਬੀਰ ਕਹਿੰਦਾ ਜਿਹੜਾ ਰਾਮ ਹੈ ਨਾ ਉਹਦੀ ਕਸੌਟੀ ਹੈ, ਖਰਾ ਖੋਟਾ ਜਿੱਥੇ ਪਰਖਦੇ ਹਾਂ ਉਹ ਕਸੌਟੀ ਕੀ ਹੈ? Gurmat ਹੈ, Gurbani ਕਸੌਟੀ।
ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ,
ਹੋਰ ਕਸੌਟੀ ਕੀ ਹੈ? ਇਹਦੀ ਕਸੌਟੀ ਹੈ ਉਹਦੀ। ਸੱਚ ਦੀ ਕਸੌਟੀ ਤੇ ਖਰਾ ਉਤਰੂ ਕਿ ਨਹੀਂ ਉਤਰੂ? ਸੱਚ ਦੀ ਕਸੌਟੀ ਹੈ ਰਾਮ ਦੀ। ਕਬੀਰ ਕਸੌਟੀ ਰਾਮ ਕੀ, ਸੱਚੀ ਬਾਣੀ ਹੈ ਜਿਹੜੀ, ਇਹੀ ਕਸੌਟੀ ਹੈ।
ਝੂਠਾ ਟਿਕੇ ਨਾ ਕੋਏ।
ਝੂਠਾ ਟਿਕੇ ਨਾ ਕੋਏ, ਝੂਠਾ ਨਹੀਂ ਟਿਕਦਾ ਇੱਥੇ।
ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ।
ਝੂਠਾ ਤਾਂ ਕਹਿੰਦਾ ਮੇਰਾ ਸਰੀਰ ਵੱਜ ਜਾਵੇ, ਮੈਂ ਵੱਜ ਜਾ, ਪਹਿਲਾਂ ਤਾਂ ਇਹ ਕਹਿੰਦਾ। ਦੂਜਾ ਕਹਿੰਦਾ ਕੋਈ ਵਿਪਤਾ ਆਉਣ ਵਾਲੀ ਉਹਦੇ ਬਚਾ ਲੈ। ਉਹ ਝੂਠਾ ਟਿਕੇ ਨਾ ਕੋਈ, ਕਸੌਟੀ ਰਾਮ ਕੀ ਕੀ ਹੈ? ਭਾਣਾ ਮੰਨਣਾ ਹੀ ਕਸੌਟੀ ਰਾਮ ਕੀ ਹੈ। ਭਾਣੇ ਨੂੰ ਮਿੱਠਾ ਕਰਕੇ ਮੰਨਣਾ ਕਸੌਟੀ ਰਾਮ ਕੀ ਹੈ। ਝੂਠਾ ਟਿਕਦਾ ਨਹੀਂ, ਭਾਣਾ ਮੰਨਦਾ ਨਹੀਂ, ਟਿਕੇ ਨਾ ਕੋਈ।
ਰਾਮ ਕਸੌਟੀ ਸੋ ਸਹੇ,
ਇਹ ਤਾਂ ਭਾਣੇ ਦਾ ਜਿਹੜਾ ਆਰਾ ਚੱਲਦਾ ਉਹਦੇ ਥੱਲੇ ਗਰਦਨ ਦੇਣੀ ਹੈ। ਆਰਾ ਚੱਲਦਾ ਭਾਣੇ ਦਾ, ਗਰਦਨ ਦੇ ਦੇ ਵੀ ਜਦ ਤੇਰੀ ਮਰਜ਼ੀ ਜਾ ਚਲਾ ਲੈ, ਜਦ ਤੇਰੀ ਮਰਜ਼ੀ ਜਾ ਚਲਾ ਲਈ, ਆਰਾ ਗਰਦਨ ਤਾਂ ਦਿੱਤੀ ਹੋਈ ਹੈ। ਮਰਨ ਕਬੂਲ ਕੀ ਹੈ, ਗਰਦਨ ਦਿੱਤੀ ਹੈ, ਹੋਰ ਕੁਛ ਨਹੀਂ, ਜਾਂ ਮਰਜ਼ੀ ਚਲਾ ਲਈ। ਉਹ ਚੱਲਣਾ ਤਾਂ ਜਦੇ ਆ, ਜਦ ਟਾਈਮ ਆਉਣਾ, ਪਹਿਲਾਂ ਤਾਂ ਚੱਲਣਾ ਹੀ ਨਹੀਂ ਨਾ, ਉਦੋਂ ਬਚਣਾ ਨਾ ਪਹਿਲਾਂ ਚੱਲਣਾ। ਉਹ ਗਰਦਨ ਦਿੱਤੇ ਤੇ ਸਿਰ ਨੀਵਾਂ ਹੋ ਗਿਆ, ਹੰਕਾਰ ਹਟ ਗਿਆ। ਉਹ ਸਿਰ ਨੀਵਾਂ ਆਪਣੇ ਕੁਰਬਾਨ ਮੈਂ ਸਿਰ ਨੀਵਾਂ ਕਰ, ਸਿਰ ਨੀਵਾਂ ਕਰਨ ਦਾ ਤਰੀਕਾ ਦੱਸਿਆ ਇੱਕ। ਮਰਨ ਕਬੂਲ ਕਰਨਾ, ਸਿਰ ਨੀਵਾਂ ਨਹੀਂ ਕਰਦਾ ਜਿੰਨਾ ਚਿਰ ਕਬੂਲ ਨਹੀਂ ਹੈ। ਹਾਂਜੀ, ਝੂਠਾ ਟਿਕੇ ਨਾ ਕੋਏ।
ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ।
ਆਹ ਦੇਖੋ ਰਾਮ ਕਸੌਟੀ ਜੋ ਹੈ ਕਹਿੰਦਾ, ਕਬੀਰ ਕਹਿੰਦਾ ਜੋ ਮੇਰੇ ਵਰਗਾ ਹੋਵੇ, ਮਰ ਕੇ ਜਿਉਂਦਾ ਹੋਇਆ ਹੋਵੇ, ਉਹੀ ਜੇ ਮਰ ਜੀਵਾ, ਹੋਰ ਕੌਣ ਆ ਮਰ ਜੀਵਾ?
ਸੋ ਸਹੇ, ਸੋ ਸਹੇ ਜੋ ਮਰ ਜੀਵਾ ਹੋਏ।
ਇਹਨਾਂ ਦੇ ਵੀ ਮਰ ਜੀਵੜੇ ਬਹੁਤ ਆ। ਅਰਥ ਤਾਂ ਆਏ ਨਹੀਂ ਕਿਸੇ ਮਰ ਜੀਵਿਆਂ ਦੀ ਬੋਲੀ ਤਾਂ ਸਮਝੀ ਨਹੀਂ। ਕਬੀਰ ਮਰ ਜੀਵ ਹੈ, ਉਹਦੀ ਬੋਲੀ ਤਾਂ ਕੋਈ ਸਮਝਿਆ ਨਹੀਂ। ਮਰ ਜੀਵੜੇ ਮਰ ਜੀਵੜੇ ਦਾ ਰੌਲਾ ਪਾਈ ਜਾਂਦੇ ਨੇ। ਉਹ ਮਰ ਜੀਵੜਿਆਂ ਦੀ ਬੋਲੀ ਆ ਇਹ Gurbani, ਇਹ ਸਾਰੇ ਮਰ ਕੇ ਜਿਉਂਦੇ ਹੋਏ ਨੇ। ਮਰ ਜੀਵੜਿਆਂ ਦੇ ਦੇਸ਼ ਦੀ ਬੋਲੀ ਹੈ, ਮਰ ਜੀਵੜਿਆਂ ਦੀ ਆਪਣੀ ਬੋਲੀ ਹੈ। ਜੋ ਹਮਸ਼ਹਿਰੀ ਸ਼ਹਿਰ ਦਾ ਰਹਿਣ ਵਾਲਾ ਹੀ ਮੀਤ ਹਮਾਰਾ, ਉਹ ਬੋਲੀ ਜਾਣਦਾ, ਉਹ ਭਾਸ਼ਾ ਜਾਣਦਾ, ਉਹਦਾ ਸੁਭਾਅ ਇਹੋ ਜਿਹਾ ਹੀ ਹੈ। ਮਰ ਜੀਵੜੇ ਕਿੱਥੋਂ ਆ ਗਏ ਜਾਂ ਬੋਲੀ ਨਹੀਂ ਜਾਣਦੇ?
ਲਫ਼ਜ਼ ਫੜ ਲੈਂਦੇ ਨੇ, ਆਪਣੇ ਨਾਲ ਜੋੜ ਲੈਂਦੇ ਨੇ। ਕੋਈ ਮਰਜ਼ੀ ਬੜਾ ਬਣ ਗਿਆ, ਕੋਈ ਮਹਾਪੁਰਸ਼ ਬਣ ਗਿਆ, ਸਾਰੇ ਠੱਗ ਮੂਰਖ। ਉਹਨਾਂ ਦਾ ਤਾਂ ਰਾਜ ਰਿਹਾ ਹੁਣ ਤੇ Sikhi ਦਾ ਪ੍ਰਚਾਰ ਕਰਦੇ ਰਹੇ ਨੇ, ਤੇ ਦੁਬਾਰਾ ਤਾਂ ਨਿਕਲਣਾ ਹੀ ਸੀ, ਹੋਰ ਕੀ ਹੁੰਦਾ। ਹਾਂ,
ਕਬੀਰ ਉਜਲ ਪਹਿਰੇ ਕੱਪਰੇ ਪਾਨ ਸੁਪਾਰੀ ਖਾਏ, ਏਕ ਸਾਰ ਕੇ ਨਾਮ ਬਿਨ ਵਾਧੇ ਜਮਪੁਰੀ ਜਾਏ।
ਇਹ ਤਾਂ ਜਿਹੜੀ Sikhi ਇੰਨੀ ਵੀ ਬਚ ਗਈ ਨਾ, ਪਰਮੇਸ਼ਰ ਦੀ ਕਲਾ ਨਾਲੇ ਬਚੀ ਹੈ। ਇਹ ਤਾਂ ਉਹਨੇ ਬਚਾ ਲਈ। ਇਹ ਇਹਨਾਂ ਦੇ ਇੱਕ ਤੇ ਇਹਨਾਂ ਦੇ ਕਲਾਕਾਰੀਆਂ ਤਾਂ ਸਭ ਖਤਮ ਕਰਨ ਵਾਲੀਆਂ ਦੀਆਂ ਨਹੀਂ। ਇਹਨਾਂ ਦੇ ਲੱਛਣ ਤਾਂ ਜੇ ਦੇਖੀਏ, Sikhi ਤਾਂ ਲੱਭਣੀ ਨਹੀਂ ਚਾਹੀਦੀ ਸੀ। ਇਹਦਾ ਪਰਮੇਸ਼ਰ ਪਤਾ ਨਹੀਂ ਕਿਵੇਂ ਖੜਾ ਲਈ, ਉਹ ਬਚਾਈ ਬੈਠਾ। ਜੇ ਉਹ ਨਾ ਚਾਹੁੰਦਾ ਤਾਂ ਬਚਦੀ ਕਿੱਥੇ ਸੀ?
ਜਬ ਤੁਮ ਕਰੋ ਸਹਾਇ,
ਇਹ ਇਹਨਾਂ ਨੇ ਕਸਰ ਛੱਡੀ ਨਹੀਂ। ਉਹਨੇ ਆਪਣਾ ਉਹ ਵਾਅਦਾ ਜੋ ਕੀਤਾ ਸੀ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ, ਉਹ ਵਾਅਦਾ ਜੋ ਪਹਿਲਾਂ ਕਰਾ ਲਿਆ, ਉਹ ਤਾਂ ਹੁਣ ਉਹਦੀ ਜ਼ਿੰਮੇਵਾਰੀ ਸੀ, ਉਹਨੇ ਬਚਾ ਬਚੂ ਲਈ।
ਜਬ ਤੁਮ ਕਰੋ ਸਹਾਇ।
ਨਹੀਂ ਇਹਨਾਂ ਨੇ ਇਹ ਬਚਣ ਦਿੰਦੇ ਸੀ।
ਆਪਣੇ ਬੜੇ ਤਾਂ ਭੋਗ ਪਾਈ ਬੈਠੇ ਨੇ।
ਹਾਂ, ਭੋਗ ਹਰ ਵਾਰ ਤਾਂ ਇਹ ਤਾਂ ਗੁਰੂਆਂ ਦੇ ਭੋਗ ਪਾਈ ਜਾਂਦੇ ਨੇ ਵੀ ਹੁਣ ਗੁਰੂਆਂ ਦੇ ਭੋਗ ਪੈ ਗਏ, ਹੁਣ ਨਾ ਗੱਲ ਕਰੇ ਉਹਨਾਂ ਦੀ। ਇਹ ਤਾਂ ਉਹਨਾਂ ਦੇ ਭੋਗ ਪਾਈ ਜਾਂਦੇ ਨੇ। ਇਹ ਮਰਜ਼ੀ ਬਣਿਆ ਦੇ ਭੋਗ ਪਾਉਂਦੇ ਨੇ। ਭੋਗ ਝੂਠ ਦਾ ਪੈਂਦਾ ਹੁੰਦਾ, ਸੱਚ ਦਾ ਨਹੀਂ ਪੈਂਦਾ ਹੁੰਦਾ ਕਦੇ। ਭੋਗ ਝੂਠ ਦਾ, ਜੋ ਚੀਜ਼ ਮਰੂਗੀ ਉਹਦਾ ਹੀ ਭੋਗ ਪੈਣਾ, ਹੋਰ ਕੀ ਦਾ ਪੈਣਾ? ਜੇ ਜਦ ਵੀ ਭੋਗ ਪਿਆ ਝੂਠ ਦਾ ਪਿਆ, ਸੱਚ ਦਾ ਨਹੀਂ ਭੋਗ ਪੈਂਦਾ ਹੁੰਦਾ ਕਦੇ। ਸੱਚ ਹਮੇਸ਼ਾ ਹੀ ਰਹਿੰਦਾ ਹੁੰਦਾ। ਸੱਚ ਦੇ ਆਸਰੇ ਤਾਂ ਸੰਸਾਰ ਖੜਾ ਹੈ। ਹਾਂਜੀ।